ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਤੇ। ਹੋਪ ਤੁਸੀਂ ਸਾਰੇ ਚੰਗੇ ਭਲੇ ਵਸਦੇ ਹੋਵੋਗੇ। ਤੇ ਮੈਂ ਨਾ ਕੁਝ ਲਾਈਨਾਂ ਪੜ੍ਹੀਆਂ ਸੀ। ਵੈਸੇ ਤਾਂ ਜਿਹੜੀ ਮੈਂ ਸਟੋਰੀਜ਼ ਪੜ੍ਹਦੀ ਹੁੰਦੀ ਹਾਂ, ਦਿਮਾਗ 'ਚ ਕਾਪੀਰਾਈਟ ਕਰ ਲੈਂਦੀ ਹਾਂ, ਫਿਰ ਮੈਂ ਆਪਣੇ ਅਕੋਰਡਿੰਗ ਤੁਹਾਨੂੰ ਸੁਣਾਉਂਦੀ ਹੁੰਦੀ ਹਾਂ। ਬਟ ਇਹ ਲਾਈਨਾਂ ਨਾ ਮੈਂ ਕਿਸੇ ਬੁੱਕ 'ਚ ਪੜ੍ਹੀਆਂ ਸੀ ਔਰ ਮੈਨੂੰ ਬਹੁਤ ਹੀ ਸੋਹਣੀਆਂ ਲੱਗੀਆਂ, ਔਰ ਮੈਂ ਅਕਸਰ ਸੋਹਣੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਸੋ ਜਿਹੜੀਆਂ ਇਹ 8-9 ਲਾਈਨਾਂ ਨੇ ਨਾ, ਇਹ ਤੁਹਾਡੇ ਬਹੁਤ ਕੰਮ ਆਉਣ ਵਾਲੀਆਂ ਨੇ। ਈਵਨ ਸਾਡੇ ਸਿਆਣਪ ਦੀਆਂ ਗੱਲਾਂ ਨੇ ਕਹਿ ਸਕਦੇ ਹਾਂ, ਸਮਝਦਾਰੀ ਦੀਆਂ। ਤੇ ਜਿਹੜੇ ਸਿਆਣੇ ਹੋਣਗੇ ਉਹ ਉਸ ਵੀਡੀਓ ਨੂੰ ਪੂਰਾ ਦੇਖਣਗੇ, ਨਹੀਂ ਤਾਂ ਸਕਿਪ ਕਰ ਦੇਣਗੇ। ਸੋ ਜ਼ਿਆਦਾ ਬੋਰ ਨਾ ਕਰਦੇ, ਪਹਿਲਾਂ ਆਪਾਂ ਲਾਈਨਾਂ ਸੁਣਾਉਂਦੇ ਹਾਂ, ਫਿਰ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਕਿ ਗਾਲ ਨਹੀਂ ਕਿਸੇ ਨੂੰ ਮਾਂ ਦੀ ਕੱਢੀ ਦੀ, ਪਿੰਡ 'ਚ ਮੰਡੀਰ ਨਹੀਂ ਬਾਹਰ ਦੀ ਸੱਦੀ ਦੀ। ਮੰਗਵੀਂ ਗੱਡੀ 'ਚ ਨਹੀਂ ਗੇੜੀ ਲਾਈ ਦੀ, ਟੋਰਲੀ ਜੁਐਲਰੀ ਨਹੀਂ ਜਾਲੀ ਪਾਈ ਦੀ। ਭੀੜ ਵਾਲੀ ਜਗ੍ਹਾ ਨਹੀਂ ਫੇਰ ਕੱਢੀ ਦੇ, ਤੀਵੀਂ ਪਿੱਛੇ ਲੱਗ ਨਹੀਂਓ ਮਾਪੇ ਛੱਡੀ ਦੇ। ਹੁੰਦੀ ਨਾ ਸਿਆਣੀ ਗੱਲ ਵਿੱਚੇ ਟੋਕੀਏ, ਫੈਮਿਲੀ ਨਾਲ ਗੱਡੀ ਨਾ ਠੇਕੇ ਤੇ ਰੋਕੀਏ। ਹੋਸਪਿਟਲ 'ਚ ਹਾਰਨ ਨਾ ਮਾਰੀਏ, ਬਾਈ ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ। ਦਾਨ ਪੁੰਨ ਕਦੀ ਨਹੀਂ ਸੁਣਾਉਣਾ ਚਾਹੀਦਾ, ਥਾਂ ਥਾਂ 'ਤੇ ਵੈਰ ਨਹੀਂ ਪੁਗਾਉਣਾ ਚਾਹੀਦਾ। ਪਹਿਲ ਨਹੀਂ ਦਈਦੀ ਦੋਸਤੀ 'ਚ ਜਾਤ ਨੂੰ, ਘਰੋਂ ਦੱਸੇ ਜਾਈਦਾ ਨਹੀਂ ਰਾਤ ਨੂੰ। ਤਗੜੇ ਸਰੀਰ ਦੇ ਨਹੀਂ ਤੀੜੀਦਾ, ਬਿਨਾਂ ਗੱਲੋਂ ਪਿੰਡ 'ਚ ਨਹੀਂ ਫਿਰੀਦਾ। ਆ ਕੇ ਹੰਕਾਰ 'ਚ ਨਹੀਂ ਗੱਲ ਕਹੀਦੀ, ਬੰਦੇ ਜਾਣਕਾਰ ਬਿਨਾਂ ਨਾ ਗਵਾਹੀ ਭਰੀਦੀ। ਬੰਦੇ ਜਾਣਕਾਰੀ ਬਿਨਾਂ ਨਾ ਗਵਾਹੀ ਭਰੀਦੀ। ਸੋ ਅੱਜ ਕੱਲ੍ਹ ਦਾ ਟਾਈਮ ਹੈ ਨਾ ਜਿਹੜਾ, ਉਹ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਵੀ ਇਹੋ ਜਿਹਾ ਹੋ ਗਿਆ ਵੀ ਅੱਜ ਕੱਲ੍ਹ ਆਪਾਂ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ, ਹੈ ਨਾ। ਜਿਹੜੀ ਆਪਾਂ ਫੁਕਰਪਣੀ 'ਚ ਫਿਰਦੇ ਹਾਂ ਦੁਨੀਆਂਦਾਰੀ 'ਚ, ਮੇਰੇ ਕੋਲ ਆਹ ਏ, ਆਹ ਏ, ਉਹ ਅਸਲੀ ਖੁਸ਼ੀ ਨਹੀਂ ਹੈ। ਅਸਲੀ ਖੁਸ਼ੀ ਉਹ ਹੈ ਜਿਹੜੇ ਅਸੀਂ ਦਿਲ ਤੋਂ ਖੁਸ਼ ਹੁੰਦੇ ਹਾਂ, ਉਹਦੇ 'ਚ ਕੋਈ ਦਿਖਾਵਾ ਨਹੀਂ ਹੁੰਦਾ, ਹੈ ਨਾ। ਅਤੇ ਉਹ ਦਿਖਾਵੇ ਵਾਲੀ ਲਾਈਫ ਹੈ ਨਾ ਜਿਹੜੀ, ਉਹ ਅੱਡ ਹੁੰਦੀ ਹੈ। ਉਹ ਦਿਖਾਵਾ ਹੀ ਹੁੰਦਾ ਬਸ ਕਿ ਹਾਂ ਅਸੀਂ ਬਹੁਤ ਰਾਜੀ ਖੁਸ਼ੀ ਹਾਂ, ਪਰ ਦਿਲੋਂ ਖੁਸ਼ ਨਹੀਂ ਹੁੰਦੇ।
ਖੁਸ਼ੀਆਂ ਦੀ ਗੱਲ ਤੁਹਾਨੂੰ ਦੱਸਤੀ, ਹੁਣ ਗੱਲ ਹੈ ਤੀਵੀਂ ਪਿੱਛੇ ਲੱਗ ਕੇ ਨਾ ਮਾਪੇ ਛੱਡੀਏ। ਉਹ ਮਾਪੇ ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦਿਖਾਈ ਹੈ, ਫਿਰ ਉਹੀ ਮਾਪੇ ਸਾਨੂੰ ਨਾ ਖਿਟਪਿਟ ਉਹਨਾਂ ਦੀ ਸਟਾਰਟ ਹੋ ਜਾਂਦੀ ਹੈ। ਵਿਆਹ ਤੋਂ ਬਾਅਦ ਸਾਨੂੰ ਐਂ ਲੱਗਦਾ ਵੀ ਆਹ ਸਿਆਣੇ ਸਿਆਣੇ ਨਹੀਂ ਰਹੇ ਹੈਗੇ, ਇਹ ਤਾਂ ਬਸ ਦਿਮਾਗ ਹੀ ਚੱਟਦੇ ਨੇ, ਹੈ ਨਾ। ਅਸੀਂ ਇਹਨਾਂ ਨਾਲ ਬਹੁਤਾ ਟਾਈਮ ਸਪੈਂਡ ਨਹੀਂ ਕਰਦੇ। ਤੁਸੀਂ ਭੁੱਲ ਗਏ ਜਿਨ੍ਹਾਂ ਨੇ ਤੁਹਾਨੂੰ ਪੜ੍ਹਾ ਲਿਖਾ ਕੇ ਐਡਾ ਕੀਤਾ, ਤੁਹਾਨੂੰ ਜ਼ਿੰਦਗੀ ਦਿਖਾਈ ਹੈ, ਤੁਹਾਡੀ ਹਰ ਇੱਕ ਵਿਸ਼ ਪੂਰੀ ਕੀਤੀ ਹੈ। ਫਿਰ ਉਹ ਮਾਪੇ ਫਿੱਕੇ ਹੋ ਜਾਂਦੇ ਨੇ, ਆਉਣ ਵਾਲੀਆਂ ਜਿਹੜੀਆਂ ਵਾਈਫਸ ਨੇ, ਜਨਾਨੀਆਂ ਨੇ, ਉਹ ਤੁਹਾਨੂੰ ਜ਼ਿਆਦਾ ਚੰਗੀਆਂ ਲੱਗਦੀਆਂ ਨੇ। ਮੈਂ ਕਹਿੰਦੀ ਹਾਂ ਕਿ ਜਿਹੜੇ ਆਪਣੇ ਮਾਂ ਬਾਪ ਦੇ ਸਗੇ ਨਹੀਂ ਹੁੰਦੇ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ, ਫਿਰ ਉਹ ਕਿਸੇ ਦੇ ਸਗੇ ਨਹੀਂ ਹੈਗੇ। ਭੁੱਲ ਜਾਓ ਵੀ ਉਹ ਤੁਹਾਡਾ ਵੀ ਜ਼ਿੰਦਗੀ 'ਚ ਬੁਢਾਪੇ 'ਚ ਸਾਥ ਦੇ ਦੇਣਗੇ। ਹਮੇਸ਼ਾ ਇਹੀ ਮੱਤ ਦਿਆ ਕਰੋ ਆਪਣੇ ਹਸਬੈਂਡ ਨੂੰ ਜਾਂ ਵਾਈਫ ਨੂੰ ਕਿ ਪਹਿਲਾਂ ਮੇਰੇ ਮਾਪੇ ਨੇ, ਪਹਿਲਾਂ ਬਜ਼ੁਰਗ ਨੇ, ਇਹਨਾਂ ਨਾਲ ਹੀ ਘਰ ਦੇ ਵਿੱਚ ਬਰਕਤਾਂ ਨੇ। ਜਿਨ੍ਹਾਂ ਦੇ ਬਜ਼ੁਰਗ ਚਲੇ ਜਾਂਦੇ ਨੇ ਨਾ, ਘਰ ਸੁੰਨੇ ਪਏ ਨੇ, ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਕਿੰਨਾ ਗੰਦਾ ਮਾਹੌਲ ਹੁੰਦਾ ਬਸ। ਨਾ ਬਰਕਤਾਂ ਨੇ, ਨਾ ਖੁਸ਼ੀਆਂ ਨੇ, ਨਾ ਚਹਿਲ ਪਹਿਲ ਹੈ, ਨਾ ਸਿਆਣੀ ਕੋਈ ਗੱਲ ਹੈ, ਨਾ ਕੋਈ ਮੱਤ ਦੇਣ ਵਾਲਾ ਏ, ਅਤੇ ਨਾ ਕਿਸੇ ਨੂੰ ਡਰ ਭੈ ਰਹਿ ਜਾਂਦਾ ਘਰ ਦੇ ਵਿੱਚ। ਸੋ ਹਮੇਸ਼ਾ ਮਾਪੇ ਪਹਿਲ ਨੰਬਰ 'ਤੇ ਹੋਣੇ ਚਾਹੀਦੇ ਨੇ, ਬਾਕੀ ਰਿਸ਼ਤੇ ਸਾਈਡ 'ਚ।
ਸਰਦਾ ਕਿਸੇ ਰਿਸ਼ਤੇ ਬਿਨਾਂ ਨਹੀਂ, ਪਰ ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਸਿਆਣੇ ਹੋਣੇ ਚਾਹੀਦੇ ਆ। ਸੋ ਮੰਗਦੇ ਜ਼ਿਆਦਾ ਕੁਛ ਨਹੀਂ, ਟਾਈਮ ਮੰਗਦੇ ਆ, ਉਹੀ ਸਾਡੇ ਕੋਲ ਹੈ ਨਹੀਂ ਅੱਜ ਦੇ ਟਾਈਮ 'ਚ, ਹੈ ਨਾ। ਅਤੇ ਫੋਕੇ ਲਾਈਫ ਪਿੱਛੇ ਨਾ ਦੌੜੋ, ਦਿਲੋਂ ਖੁਸ਼ ਰਹਿਣ ਵਾਲੀ ਸਾਦਗੀ ਲਾਈਫ ਦੇ ਵਿੱਚ ਜੀਓ। ਇਹ ਦਿਖਾਵੇ ਵਾਲੀ ਲਾਈਫ ਦੇ ਵਿੱਚ ਨਾ ਬੰਦਾ ਬਰਬਾਦ ਹੋ ਜਾਂਦਾ ਹੈ। ਸੋ ਕਿਵੇਂ ਦੀ ਲੱਗੀਆਂ ਇਹ ਲਾਈਨਾਂ, ਕਿਵੇਂ ਦੀ ਤੁਹਾਡੀ ਸੋਚ ਵਿਚਾਰ ਇਹਨਾਂ ਨਾਲ ਮੈਚ ਕਰਦੀ ਹੈ ਜਾਂ ਨਹੀਂ, ਤੁਸੀਂ ਮੈਨੂੰ ਕਮੈਂਟ 'ਚ ਦੱਸਣਾ। ਔਰ ਫਿਰ ਮਿਲਦੇ ਹਾਂ ਜੀ ਇੱਕ ਸੋਹਣੀ ਜਿਹੀ ਵੀਡੀਓ ਦੇ ਨਾਲ। Thank you so much.